ਕਹਿਣ ਇੱਕ ਆਈਡਲ ਮੈਨ ਦੀ ਜੋ ਤੁਹਾਡੀ ਇਮੇਜ ਬਣੀ ਹੋਈ ਹੈ ਕੁੜੀਆਂ ਦੇ ਵਿੱਚ, ਸੋ ਹੁਣ ਖਿਡਾਰੀ ਲੈ ਕੇ ਆ ਰਹੇ ਹੋ ਤਾਂ ਉਹ ਕੀ ਹੁਣ ਚੇਂਜ ਹੋਏਗੀ ਤੁਹਾਡੀ ਇਮੇਜ?
I think ਉਹ ਇਮੇਜ ਨਹੀਂ ਚੇਂਜ ਹੋਏਗੀ। ਇਹਦੇ 'ਚ ਵੀ ਕਿਤੇ ਨਾ ਕਿਤੇ ਤੁਹਾਨੂੰ ਦਾ ਗੁਰਨਾਮ ਫੈਕਟਰ ਮਿਸਿੰਗ ਨਹੀਂ ਹੈ, ਇਸ ਫਿਲਮ 'ਚ ਵੀ ਹੈ। ਬਸ ਹਾਂ, ਮੈਂ ਐਕਸ਼ਨ ਜ਼ਰੂਰ ਕਰ ਰਿਹਾ। ਇਹ ਫਿਲਮ ਸਿਰਫ ਸਪੋਰਟਸ ਤੇ ਨਹੀਂ ਗੀ, ਹਨਾ, ਇਹ ਕਿਸੇ ਦੀ ਬਾਇਓਪਿਕ ਨਹੀਂ ਗੀ, ਇੱਕ ਕਹਾਣੀ ਹੈ ਜਿਹੜਾ ਮੁੰਡਾ ਰੈਸਲਿੰਗ ਵੀ ਕਰਦਾ, ਸੋ ਉਹਦੀ ਜ਼ਿੰਦਗੀ ਦੀ ਇਹ ਕਹਾਣੀ ਹੈ। ਹੋ ਮੇਰੇ ਲਹਿੰਗੇ ਉੱਤੇ ਸ਼ੀਸ਼ੇ, ਤੂੰ ਵੀ ਲਿਸ਼ਕੇ ਸ਼ੀਸ਼ੇ ਵਾਂਗੂ, ਤੇਰੀ ਕੇਅਰ ਕਰੂੰਗੀ ਬਾਹਲੀ, ਤੈਨੂੰ ਗਹਿਣਿਆਂ ਵਾਂਗੂ ਸਾਂਭੂ, ਬੜੇ ਸਾਕ ਮੈਂ ਪੁੱਠੇ ਮੋੜੇ, ਐਵੇਂ ਨਖਰਾ ਜਿਹਾ ਵਿਖਾ ਕੇ, ਰੋਜ਼ ਵਰਗੀ ਵੇ ਆ ਕੇ ਲੈ ਜਾ, ਗੱਡੀਆਂ ਤੇ ਰੋਜ਼ ਲਵਾ ਕੇ, ਜੱਟਾ ਤੇਰੇ ਨਾਲ ਪੋਜ਼ ਬਣਾਉਣੇ, ਤੇਰੇ ਨਾਂ ਦਾ ਚੂੜਾ ਪਾ ਕੇ। ਤਿੰਨ ਚਾਰ ਮਹੀਨੇ ਮੈਂ ਪ੍ਰੋਪਰਲੀ ਕੁਸ਼ਤੀ ਸਿੱਖੀ, ਪ੍ਰੋਪਰਲੀ ਉਹ ਬਾਡੀ ਲੈਂਗੁਏਜ, ਉਹ ਭਲਵਾਨਾਂ ਦਾ ਵਰਲਡ, ਉਹ ਦੁਨੀਆ, ਸਭ ਕੁਝ ਸਿੱਖਿਆ। ਜਿੱਦਾਂ ਦਾ ਭਲਵਾਨ ਲੱਗਦਾ ਹੈ ਨਾ, ਉਹ ਮਸਕੂਲਰ ਬਾਡੀ ਦਿਖਾਉਣੀ ਸੀਗੀ ਅਤੇ ਇਹਦੇ 'ਚ weight ਘਟਾਉਣਾ ਨਹੀਂ, ਥੋੜ੍ਹਾ ਜਿਹਾ ਸ਼ਾਇਦ ਮਸਲ weight ਵਧਾਉਣਾ ਪਿਆ ਮੈਨੂੰ, ਅਤੇ ਪਰ ਬੜਾ ਐਕਸਪੈਰੀਮੈਂਟਲ ਵੀ ਸੀ ਔਰ ਵਧੀਆ ਵੀ ਸੀਗਾ ਮੇਰੇ ਲਈ ਕਿ ਇੱਕ ਨਵੀਂ ਤਰ੍ਹਾਂ ਦੀ ਜ਼ਿੰਦਗੀ ਮੈਂ ਭਲਵਾਨਾਂ ਵਾਲੀ ਲਾਈਫ ਜਿਉਂ ਕੇ ਦੇਖੀ। ਕਰਤਾਰ ਭਾਜੀ ਇੱਕ ਇਹੋ ਜਿਹੇ ਬੰਦੇ ਨੇ ਜਿਹੜੇ ਪੂਰਾ ਸਾਲ ਐਬਸ 'ਚ ਰਹਿੰਦੇ ਆ। ਸੁਰਭੀ ਉਹ ਵੀ ਪੰਜਾਬ ਤੋਂ ਹੀ ਨੇ ਬੇਸਿਕਲੀ, ਉਹ ਜਲੰਧਰ ਦੇ ਨੇ, ਪੰਜਾਬੀ ਬੋਲਦੇ ਨੇ ਅਤੇ ਅਸੀਂ ਬਸ ਉਹ ਵੀ ਪੰਜਾਬੀ ਤਰ੍ਹਾਂ ਹੀ ਗੱਲਾਂ ਕਰਦੇ ਸੀ, ਜਿਵੇਂ ਪੰਜਾਬੀਆਂ ਨੂੰ ਖਾਣ ਦਾ ਸ਼ੌਂਕ ਹੁੰਦਾ, ਅਸੀਂ ਵੀ, ਸਾਨੂੰ ਵੀ ਹੁੰਦਾ ਸੀ ਕਿ ਲੰਚ 'ਚ ਔਡਰ ਕੀ ਕਰਨਾ। ਮੇਰੇ ਮੰਮਾ ਨੇ ਜਾਂ ਜਿਹੜੀਆਂ ਉਹਨਾਂ ਨੂੰ ਪਤਾ ਹੈ ਕਿ ਨਾਗਿਨ ਹੈ ਨਾ, ਮੈਨੂੰ ਮੈਂ ਸੀਰੀਅਲ ਨਹੀਂ ਦੇਖਦਾ ਕਦੀ, ਸੋ ਉਹਨਾਂ ਲਈ ਉਹ ਸਟਾਰ ਨੇ ਅਤੇ ਮੈਨੂੰ ਸਾਰੇ ਕਹਿੰਦੇ ਵੀ ਤੂੰ ਨਾਗਿਨ ਨਾਲ ਸ਼ੂਟ ਕਰ ਰਿਹਾ, ਮੈਂ ਕਿਹਾ ਕੌਣ ਨਾਗਿਨ? ਤਾਂ ਹਾਂ, ਸਾਰਿਆਂ ਨੂੰ ਉਹ ਯਾਦ ਹੈ ਉਹਨਾਂ ਦਾ। ਸਭ ਤੋਂ ਵੱਡਾ ਖਿਡਾਰੀ ਤਾਂ ਸਾਨੂੰ ਖਿਡਾਉਣ ਵਾਲਾ ਪਰਮਾਤਮਾ ਹੈ, ਹੈ ਨਾ। ਉਹਦੀ ਖ ਖੇਡ 'ਚ ਰਜ਼ਾ ਰਾਜ਼ੀ ਰਹਿਣਾ, ਉਹਦੀ ਰਜ਼ਾ 'ਚ ਰਾਜ਼ੀ ਰਹਿਣਾ ਸਭ ਤੋਂ ਵੱਡਾ ਖਿਡਾਰੀ ਮੈਨੂੰ ਲੱਗਦਾ ਉਹ ਹੈ। ਸੂਰਜ ਜਿੰਨਾ ਮਰਜ਼ੀ ਗਹਿਰਾ ਡੁੱਬੇ, ਉਹਨੇ ਅਗਲੇ ਦਿਨ ਉੱਗਣਾ ਹੀ ਹੁੰਦਾ ਹੈ, ਹੈ ਨਾ। ਆਪਣੇ ਆਪ ਨੂੰ ਇੱਕ ਖਿਡਾਰੀ ਸਮਝੋ, ਖੇਡ ਨਾ ਸਮਝੋ। ਫੌਜੀ ਦੀ ਗਨ 'ਚ ਜਦੋਂ ਤੱਕ ਲਾਸਟ ਫਾਇਰ ਹੁੰਦਾ ਨਾ, ਉਦੋਂ ਤੱਕ ਉਹ ਅਲਾਈਵ ਹੀ ਹੁੰਦਾ ਜੰਗ 'ਚ, ਉਦੋਂ ਤੱਕ ਜੰਗ ਜਾਰੀ ਰਹਿਣੀ ਚਾਹੀਦੀ ਹੈ। ਅਤੇ ਪਰਮਾਤਮਾ ਨੇ ਅਜੇ ਤੱਕ ਉਹ ਪੁਆਇੰਟ ਆਉਣ ਨਹੀਂ ਦਿੱਤਾ ਕਿ ਮੇਰੇ ਕੋਲ ਸਿਰਫ ਲਾਸਟ ਫਾਇਰ ਹੀ ਬਾਕੀ ਹੈ। ਤੁਸੀਂ ਪੈਸੇ ਦੇ ਕੇ ਫਿਲਮ ਦੇਖਣ ਜਾਓਗੇ ਤਾਂ ਤੁਹਾਨੂੰ ਇਹ ਪੈਸਾ ਵਸੂਲ ਲੱਗੇਗੀ ਅਤੇ ਪਲਾਨ ਬਣਾਓ। It's a family movie, ਤੁਹਾਨੂੰ ਐਂ ਨਹੀਂ ਲੱਗੇਗਾ ਕਿ ਕੋਈ ਡਾਇਲੋਗ ਇੱਦਾਂ ਦਾ ਯਾਰ ਜਿਹੜਾ ਮੇਰੀ ਮਦਰ ਨਾਲ ਨਹੀਂ ਜਾਂ ਮੈਂ ਭੈਣ ਨਾਲ ਜਾਂ ਵਾਈਫ ਨਾਲ ਨਹੀਂ ਬੈਠ ਕੇ ਦੇਖ ਸਕਦਾ।
ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ। ਡੇਲੀ ਪੋਸਟ ਪੰਜਾਬੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਜਸਵੀਰ ਕੌਰ ਸਵਾਗਤ ਕਰਦੀ ਹਾਂ। ਸੋ ਅੱਜ ਸਾਰੇ ਸਾਰੀ ਕੁੜੀਆਂ ਦਾ favourite, that is Gurnam Bhullar, is with me. ਬਹੁਤ ਬਹੁਤ ਸਵਾਗਤ ਹੈ ਐਂਡ ਬਹੁਤ ਬਹੁਤ ਮੁਬਾਰਕਾਂ ਖਿਡਾਰੀ ਦੇ।
Thank you ਜੀ, thank you so much.
ਜਿਵੇਂ ਮੈਂ ਇੰਟਰੋਡਕਸ਼ਨ 'ਚ ਕਿਹਾ ਕੁੜੀਆਂ ਦਾ ਫੇਵਰੇਟ, ਸੋ ਨਾ ਤੁਹਾਡੀ ਇੱਕ ਇੱਦਾਂ ਦੀ ਇਮੇਜ ਬਣੀ ਹੋਈ ਹੈ, ਲਾਈਕ ਜਿੱਦਾਂ ਦੇ ਤੁਸੀਂ ਰੋਮਾਂਟਿਕ ਟਰੈਕਸ ਕੀਤੇ ਹੈ, ਇੰਨੀ ਫਿਲਮਾਂ ਕੀਤੀਆਂ, ਵਿਆਹ ਨੂੰ ਲੈ ਕੇ ਲਵ ਸਟੋਰੀਜ਼, ਤਾਂ ਨਾ ਕਹਿਣ ਇੱਕ ਆਈਡਲ ਮੈਨ ਦੀ ਜੋ ਤੁਹਾਡੀ ਇਮੇਜ ਬਣੀ ਹੋਈ ਹੈ ਕੁੜੀਆਂ ਦੇ ਵਿੱਚ, ਸੋ ਹੁਣ ਖਿਡਾਰੀ ਲੈ ਕੇ ਆ ਰਹੇ ਹੋ ਤਾਂ ਉਹ ਕੀ ਹੁਣ ਚੇਂਜ ਹੋਏਗੀ ਤੁਹਾਡੀ ਇਮੇਜ?
ਹਾਂਜੀ, ਮੈਨੂੰ ਨਹੀਂ, I think ਉਹ ਇਮੇਜ ਨਹੀਂ ਚੇਂਜ ਹੋਏਗੀ। ਇਹਦੇ 'ਚ ਵੀ ਕਿਤੇ ਨਾ ਕਿਤੇ ਤੁਹਾਨੂੰ ਦਾ ਗੁਰਨਾਮ ਫੈਕਟਰ ਮਿਸਿੰਗ ਨਹੀਂ ਹੈ, ਇਸ ਫਿਲਮ 'ਚ ਵੀ ਹੈ। ਬਸ ਹਾਂ, ਮੈਂ ਐਕਸ਼ਨ ਜ਼ਰੂਰ ਕਰ ਰਿਹਾ, ਪਰ ਮੇਰੀ ਆਡੀਅੰਸ ਨੂੰ ਇਹ ਸੈਟਿਸਫਾਈ ਕਰੇਗੀ ਫਿਲਮ।
ਸੋ ਜਿਵੇਂ ਨਾ ਐਥਲੀਟਸ ਦੀ ਜਦੋਂ ਵੀ ਗੱਲ ਆਉਂਦੀ ਹੈ ਨਾ, ਤਾਂ ਬਹੁਤ ਜ਼ਿਆਦਾ ਸਟਰਗਲ ਹੁੰਦਾ ਐਥਲੀਟਸ ਦੀ ਲਾਈਫ ਦੇ ਵਿੱਚ, ਵੈਦਰ it is physically ਜਾਂ ਮੈਂਟਲੀ।
ਜੀ।
ਸੋ ਕੀ ਅਸੀਂ, because ਹਾਲੇ ਤੱਕ ਟ੍ਰੇਲਰ ਨਹੀਂ ਆਇਆ ਤਾਂ ਟੀਜ਼ਰ ਦੇ ਵਿੱਚ ਅਸੀਂ ਗਾਣਾ ਸੁਣਿਆ, ਤੁਹਾਡੀ ਲੁੱਕ ਵੇਖੀ ਹੈ ਵਿਚ is very different, ਮਤਲਬ ਕੁਝ ਹਟ ਕੇ ਆਇਆ, ਤਾਂ ਕੀ ਉਹ ਸਟਰਗਲ ਉਹ ਸਭ ਦਰਸਾਇਆ ਜਾਊਗਾ ਇਸ ਫਿਲਮ ਦੇ ਵਿੱਚ?
ਹਾਂਜੀ, ਇੱਕ ਚੀਜ਼ ਮੈਂ ਕਲੀਅਰ ਕਰ ਦਿਆਂ ਕਿ ਇਹ ਫਿਲਮ ਸਿਰਫ ਸਪੋਰਟਸ 'ਤੇ ਨਹੀਂ ਗੀ, ਹੈ ਨਾ, ਇਹ ਕਿਸੇ ਦੀ ਬਾਇਓਪਿਕ ਨਹੀਂ ਗੀ, ਇੱਕ ਕਹਾਣੀ ਹੈ ਜਿਹੜਾ ਮੁੰਡਾ ਰੈਸਲਿੰਗ ਵੀ ਕਰਦਾ। ਸੋ ਉਹਦੀ ਜ਼ਿੰਦਗੀ ਦੀ ਇਹ ਕਹਾਣੀ ਹੈ ਜਿਹਦੇ ਵਿੱਚ ਉਹ ਕਿਵੇਂ ਮੈਦਾਨ ਦੀ ਅਤੇ ਜ਼ਿੰਦਗੀ ਦੀ ਦੋਨਾਂ ਦੀ ਖੇਡ ਨੂੰ ਖੇਡ ਰਿਹਾ। ਅਤੇ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਕਈ ਵਾਰੀ ਆਪਾਂ ਲੁੱਕ ਤੋਂ ਜਾਂ ਟ੍ਰੇਲਰ ਤੋਂ ਜਾਂ ਟੀਜ਼ਰ ਤੋਂ ਗੈਸ ਕਰਦੇ ਹਾਂ, ਸ਼ਾਇਦ ਉਹ ਫਿਲਮ 'ਚ ਨਾ ਹੋਣ। ਅਤੇ ਪਰ ਹਾਂ, ਇਸ ਫਿਲਮ ਦੇ ਵਿੱਚ ਤੁਹਾਨੂੰ ਇਹ ਜ਼ਰੂਰ ਪਤਾ ਲੱਗਦਾ ਕਿ ਇੱਕ ਸਪੋਰਟਸਮੈਨ ਦੇ ਲਈ ਗੇਮ ਦਾ ਮਹੱਤਵ ਕੀ ਹੈ, ਹੈ ਨਾ, ਖੇਡ ਦਾ ਮਹੱਤਵ ਕੀ ਹੈ ਖਿਡਾਰੀ ਦੇ ਲਈ, ਅਤੇ ਕੀ ਇੰਪੋਰਟੈਂਸ, ਔਰ ਉਹ ਆਪਣੀ ਜ਼ਿੰਦਗੀ ਦਾ ਕਿੰਨਾ ਕੁਛ ਦਾਅ 'ਤੇ ਲਾ ਦਿੰਦਾ ਤਾਂ ਕਿ ਉਹ ਇੱਕ ਗੇਮ ਨੂੰ ਠੀਕ ਕਰ ਸਕੇ ਜਾਂ ਉਹਦੇ 'ਚ ਅੱਗੇ ਵੱਧ ਸਕੇ।
ਸੋ ਜਿਵੇਂ ਤੁਸੀਂ ਕਿਹਾ ਕਿ ਨਾ ਗੁਰਨਾਮ ਫੈਕਟਰ ਇਹਦੇ ਵਿੱਚ ਮਿਲੂਗਾ ਉਹ ਵੀ। ਸੋ ਜਿਵੇਂ ਅਗਰ ਮੈਂ ਕੁਸ਼ਤੀ ਦੀ ਗੱਲ ਕਰਾਂ, ਸੋ ਖਿਡਾਰੀ ਦੀ ਗੱਲ ਕਰਾਂ, ਆਪਾਂ ਅਗਰ ਮੈਂ ਗਾਣਿਆਂ ਦੀ ਜਾਂ ਹੋਰ ਫਿਲਮਾਂ ਦੀ, ਕਿਤੇ ਨਾ ਕਿਤੇ ਨਾ ਆਪਾਂ ਨਾ ਕਨੈਕਸ਼ਨ ਫੀਲ ਕਰਦੇ ਹਾਂ ਕਿਸੇ ਚੀਜ਼ ਵਿੱਚ ਜਾਂ ਕੋਈ ਵੀ ਪ੍ਰੋਜੈਕਟ ਹੁੰਦਾ, ਖਾਸ ਕਰ ਆਰਟਿਸਟ, because acting ਤਾਂ ਇੱਕ ਅਲੱਗ ਤਰ੍ਹਾਂ ਦੀ ਹੁੰਦੀ ਹੈ, ਨੈਚੁਰਲ ਐਕਟਿੰਗ ਆਪਾਂ ਉਸ ਨੂੰ ਮੰਨਿਆ ਜੋ ਆਪਾਂ ਫੀਲ ਕਰਦੇ ਹਾਂ। ਸੋ ਖਿਡਾਰੀ ਨਾਲ ਤੁਹਾਡਾ ਕੋਈ ਕਨੈਕਸ਼ਨ ਹੋਵੇ?
ਹਾਂਜੀ, ਮੈਂ ਮੇਰੀ ਫੈਮਿਲੀ 'ਚ ਮੈਂ ਵੀ ਛੋਟਾ ਹੁੰਦਾ ਕੁਸ਼ਤੀ ਮਾੜੀ ਮੋਟੀ ਜਿਹੀ ਕਰਦਾ ਰਿਹਾ ਹੁੰਦਾ। ਸਾਡੇ ਦਾਦਾ ਜੀ ਭਲਵਾਨ ਸੀਗੇ, ਉਹ ਪੂਰੇ ਪ੍ਰੋਫੈਸ਼ਨਲ ਭਲਵਾਨ ਸੀ, ਅਤੇ ਮੇਰੇ ਫਾਦਰ ਸਾਹਿਬ ਰੈਸਲਿੰਗ ਕਰਦੇ ਰਹੇ ਆ, ਉਹ ਨੈਸ਼ਨਲ ਤੱਕ ਗਏ ਆ, ਅਤੇ ਬਸ ਇਹੀ ਕਨੈਕਸ਼ਨ ਐਕਚੁਅਲੀ ਤਾਂ।
ਸੋ ਫਿਰ ਤਾਂ ਫੈਮਿਲੀ ਵੀ ਐਕਸਾਈਟਿਡ ਹੋਊਗੀ ਐਂਡ ਈਵਨ ਤੁਹਾਨੂੰ ਫਿਰ ਜ਼ਿਆਦਾ ਕੁਝ ਸਿੱਖਣ ਨੂੰ, ਤੁਸੀਂ ਸਿੱਖਿਆ ਜ਼ਿਆਦਾ ਜਾਂ ਫੈਮਿਲੀ ਤੋਂ ਹੀ ਇੱਦਾਂ ਕੁਝ ਸਿੱਖਿਆ?
ਨਹੀਂ, ਮੈਂ ਮੈਂ ਨਹੀਂ ਕਦੀ ਵੀ ਕੁਸ਼ਤੀ ਕੀਤੀ, ਬਸ ਮੇਰੀ ਫੈਮਿਲੀ ਜ਼ਰੂਰ ਕਰਦੀ ਸੀ, ਪਰ ਇਸ ਫਿਲਮ ਲਈ ਮੈਂ ਤਿੰਨ ਚਾਰ ਮਹੀਨੇ ਮੈਂ ਪ੍ਰੋਪਰਲੀ ਕੁਸ਼ਤੀ ਸਿੱਖੀ, ਪ੍ਰੋਪਰਲੀ ਉਹ ਬਾਡੀ ਲੈਂਗੁਏਜ, ਉਹ ਭਲਵਾਨਾਂ ਦਾ ਵਰਲਡ, ਉਹ ਦੁਨੀਆ, ਉਹ ਸਭ ਕੁਛ ਸਿੱਖਿਆ।
ਜੀ ਜੀ। ਸੋ ਫਿਜ਼ੀਕਲੀ ਤੁਸੀਂ ਕਿੰਨਾ ਕੁ ਆਪਣਾ, like weight is a very important, ਮਤਲਬ ਜਦੋਂ ਤੁਸੀਂ ਖਿਡਾਰੀ ਫਿਲਮ ਕੀਤੀ ਤਾਂ weight gain ਕੀਤਾ, ਲੂਜ਼ ਕੀਤਾ, ਕੀ ਕੁਝ ਚੇਂਜਸ ਆਏ ਬਾਡੀ ਦੇ ਵਿੱਚ?
ਇਸ ਫਿਲਮ 'ਚ ਬੇਸਿਕਲੀ ਇਹੀ ਸੀਗਾ ਕਿ ਜਿੱਦਾਂ ਦਾ ਭਲਵਾਨ ਲੱਗਦਾ ਹੈ ਨਾ, ਉਹ ਮਸਕੂਲਰ ਬਾਡੀ ਦਿਖਾਉਣੀ ਸੀਗੀ, ਅਤੇ ਇਹਦੇ 'ਚ weight ਘਟਾਉਣਾ ਨਹੀਂ, ਥੋੜ੍ਹਾ ਜਿਹਾ ਸ਼ਾਇਦ ਮਸਲ weight ਵਧਾਉਣਾ ਪਿਆ ਮੈਨੂੰ, ਅਤੇ ਪਰ ਬੜਾ ਐਕਸਪੈਰੀਮੈਂਟਲ ਵੀ ਸੀ ਔਰ ਵਧੀਆ ਵੀ ਸੀਗਾ ਮੇਰੇ ਲਈ ਕਿ ਇੱਕ ਨਵੀਂ ਤਰ੍ਹਾਂ ਦੀ ਜ਼ਿੰਦਗੀ ਮੈਂ ਭਲਵਾਨਾਂ ਵਾਲੀ ਲਾਈਫ ਜਿਉਂ ਕੇ ਦੇਖੀ, ਕਿ ਸ਼ਾਇਦ ਉਹ ਪੰਜ ਛੇ ਮਹੀਨੇ ਹੀ ਸੀਗੀ, ਪਰ ਮੈਨੂੰ ਕਾਫੀ ਚੀਜ਼ਾਂ ਪਤਾ ਲੱਗੀਆਂ ਕਿ ਇਹ ਵੀ ਸੌਖਾ ਨਹੀਂ ਗਾ।
ਜੀ ਸੋ ਅਸੀਂ ਨਾ ਜੇ ਅਗਰ ਮੈਂ ਮਾਈਂਡਸੈਟ ਦੀ ਗੱਲ ਕਰਾਂ ਨਾ, ਸਾਡੇ ਮਾਈਂਡ ਦੇ ਵਿੱਚ ਇੱਦਾਂ ਬੈਠਾ ਹੋਇਆ ਕਿ ਪਹਿਲਵਾਨ ਹੈ ਨਾ ਬੜਾ ਕੁਛ ਖਾਂਦੇ ਪੀਂਦੇ ਹੋਣਗੇ, ਚਿਕਨ ਚੁਕਨ ਲੱਸੀ ਦੇ ਵੱਡੇ ਵੱਡੇ ਗਲਾਸ ਜਿਵੇਂ ਫਿਲਮਾਂ ਵਿੱਚ ਦਿਖਾਉਂਦੇ ਆ। ਸੋ ਇਹ ਜਿਵੇਂ ਤੁਸੀਂ ਕਿਹਾ ਕਿ ਮੈਂ ਇਹ ਪੰਜ ਛੇ ਮਹੀਨੇ ਲਾਈਫ ਜੀ ਹੈ, is it really diet ਬਹੁਤ ਜ਼ਿਆਦਾ ਰੱਖਣੀ ਪਈ ਸੀ ਆਪਣੀ, ਜ਼ਿਆਦਾ ਖਾਣਾ ਪਿਆ ਸੀ?
ਹਾਂਜੀ, ਜ਼ਿਆਦਾ ਖਾਣ ਨਾਲੋਂ ਮੈਨੂੰ ਲੱਗਦਾ ਡਿਸਿਪਲਿਨਡ ਖਾਣਾ ਬੜਾ ਜ਼ਰੂਰੀ ਹੈ। ਔਰ ਭਲਵਾਨੀ 'ਚ ਤੁਹਾਨੂੰ ਜ਼ੋਰ, ਹੁਣ ਅੱਜ ਦੀ ਗੇਮ ਜਿਹੜੀ ਅੱਜ ਐਟ ਪ੍ਰੈਜ਼ੈਂਟ ਜੋ ਭਲਵਾਨੀ ਹੋ ਰਹੀ ਹੈ, ਉਹਦੇ 'ਚ ਫੁਰਤੀ ਵੀ ਉਨੀ ਕੀ। ਪਹਿਲਾਂ ਹੁੰਦਾ ਸੀ ਕਿ ਜ਼ੋਰ ਦੇ ਨਾਲ ਇੱਕ ਭਲਵਾਨ, ਜਿਹੜੀ ਮਿੱਟੀ ਵਾਲੀ ਕੁਸ਼ਤੀ ਹੈ, ਉਹ ਭਲਵਾਨ ਦੂਜੇ ਭਲਵਾਨ ਨੂੰ ਢਾਹ ਲਏ, ਹੈ ਨਾ, ਜਿਹਦੇ 'ਚ ਜਿੰਨਾ ਜ਼ਿਆਦਾ ਸਟੈਮਨਾ ਉਹ ਦੂਜੇ ਨੂੰ ਢਾਹ ਲੈਂਦਾ। ਹੁਣ ਇਹ ਦਿਮਾਗ ਦੀ ਖੇਡ ਵੀ ਹੈ। ਹੁਣ ਤੁਹਾਡੀ ਬਾਡੀ ਤਾਂ ਤੁਹਾਨੂੰ ਸ਼ਾਰਪ ਚਾਹੀਦੀ ਚਾਹੀਦੀ ਹੈ, ਤੁਹਾਡਾ ਦਿਮਾਗ ਵੀ ਬਹੁਤ ਤੇਜ਼ ਚਾਹੀਦਾ। ਜਿਹੜੀ ਹੁਣ ਮੈਟ ਵਾਲੀ ਕੁਸ਼ਤੀ ਹੈ ਨਾ, ਹਾਂ, ਸੋ ਉਹਦੇ ਲਈ ਤੁਹਾਨੂੰ ਐਂ ਨਹੀਂ ਗਾ ਕਿ ਤੁਸੀਂ ਲੱਸੀਆਂ ਪੀ ਲਓ ਜਾਂ ਬਹੁਤ ਸਾਰਾ ਘਿਓ ਖਾ ਲਓ ਅਤੇ ਤੁਸੀਂ ਸੁੱਤੇ ਰਹੋ। ਹਾਂ, ਡਾਈਟ ਗੁੱਡ ਹੈ, ਇੱਕ ਪ੍ਰੋਪਰ ਨਿਊਟ੍ਰੀਸ਼ਨ ਭਲਵਾਨਾਂ ਦੀ ਅਲੱਗ ਹੀ ਆ, ਉਹ ਆਪਾਂ ਨਹੀਂ ਖਾ ਸਕਦੇ। ਹਾਂ, ਪਰ ਦਿਮਾਗ ਜ਼ਿਆਦਾ, ਮੈਨੂੰ ਲੈ ਮੈਨੂੰ ਐਂ ਲੱਗਿਆ ਕਿ ਜਿੰਨਾ ਕੁ ਮੈਂ ਸਮਝਿਆ ਇਸ ਗੇਮ ਨੂੰ, ਕਿ ਜਿੰਨੀ ਲੋੜ ਸਰੀਰ ਦੀ ਹੈ ਉਨੀ ਦਿਮਾਗ ਦੀ ਹੈ।
ਸੋ ਕਰਤਾਰ ਚੀਮਾ ਜੀ ਨੇ ਤੁਹਾਡੇ ਨਾਲ ਇਸ ਫਿਲਮ ਵਿੱਚ ਰੋਲ ਕਰ ਰਹੇ ਨੇ, ਤੁਸੀਂ ਪਹਿਲੀ ਵਾਰ ਦੋਵਾਂ ਨੇ ਕੰਮ ਕੀਤਾ। ਐਂਡ ਅਸੀਂ ਕਰਤਾਰ ਚੀਮਾ ਨੂੰ ਨਾ, ਮਤਲਬ ਅਗਰ ਮੈਂ ਸਾਰੇ ਇੱਕ ਆਈਡਲ ਦੀ ਗੱਲ ਕਰਾਂ, ਇੱਕ ਫਿਟਨੈਸ ਆਈਡਲ ਹੈ ਸਭ ਦੇ ਲਈ, ਉਹਨਾਂ ਦੀ ਫਿਟਨੈਸ ਦੀ ਮਤਲਬ ਲਾਜਵਾਬ ਹੈ ਫਿਟਨੈਸ ਦੀ ਉਹਨਾਂ ਦੀ ਜੋ ਜਰਨੀ ਰਹੀ ਹੈ ਹਾਲੇ ਤੱਕ ਦੀ, ਤਾਂ ਉਹਨਾਂ ਤੋਂ ਤੁਸੀਂ ਕੁਛ ਸਿੱਖਿਆ ਖਿਡਾਰੀ ਨੂੰ ਲੈ ਕੇ?
ਹਾਂਜੀ, ਫਿਟਨੈਸ ਤਾਂ ਆਪਾਂ ਸਾਰੇ ਉਹਨਾਂ ਦੀ ਫਿਟਨੈਸ ਦੇ ਫੈਨ ਆ, ਉਹਨਾਂ 'ਚੋਂ ਮੈਂ ਵੀ ਇੱਕ ਹਾਂ। ਅਤੇ ਉਹਨਾਂ ਨੇ ਕਾਫੀ ਕਾਫੀ ਸਾਲਾਂ ਤੋਂ, ਮਤਲਬ ਉਹ ਇੱਕ ਕਰਤਾਰ ਭਾਜੀ ਇੱਕ ਇਹੋ ਜਿਹੇ ਬੰਦੇ ਨੇ ਜਿਹੜੇ ਪੂਰਾ ਸਾਲ ਐਬਸ ਐਬਸ 'ਚ ਰਹਿੰਦੇ ਆ, ਪੂਰਾ ਸਾਲ ਉਹਨਾਂ ਦੀ ਬਾਡੀ ਉਨੀ ਰਿਪਡ ਰਹਿੰਦੀ ਆ। ਅਤੇ ਮੈਂ ਕਈ ਵਾਰੀ ਉਹਨਾਂ ਨੂੰ ਪੁੱਛਦਾ ਹੁੰਦਾ ਕਿ ਭਾਜੀ ਕੀ ਰਾਜ਼ ਆ? ਉਹਨਾਂ ਨੇ ਰਾਜ਼ ਤਾਂ ਨਹੀਂ ਅਜੇ ਦੱਸਿਆ ਕੀ ਹੈ, ਪਰ ਹਾਂ ਉਹਨਾਂ ਤੋਂ ਕਾਫੀ ਕੁਛ, ਉਹਨਾਂ ਦਾ ਡਿਸਿਪਲਿਨ ਔਰ ਬਾਡੀ ਲਈ ਡੈਡੀਕੇਟਡ ਨੇ ਕਿਵੇਂ, ਉਹ ਬਹੁਤ ਵਧੀਆ ਲੱਗਿਆ। ਔਰ ਮੇਰੇ ਉਹ ਵੱਡੇ ਭਰਾ ਦਾ ਰੋਲ ਕਰ ਰਿਹਾ, ਔਰ ਸੱਚੀ ਮੁੱਚੀ ਉਹ ਮੇਰੇ ਵੱਡੇ ਭਰਾ ਤਰ੍ਹਾਂ ਹੀ ਮੇਰੇ ਨਾਲ ਸੀਗੇ ਫਿਲਮ 'ਚ।
ਸੋ ਤੁਹਾਡੇ ਅਗਰ ਮੈਂ ਆਪੋਜ਼ਿਟ ਦੀ ਗੱਲ ਕਰਾਂ, ਸੁਰਭੀ ਤੁਹਾਡੇ ਨਾਲ ਕੰਮ ਕਰ ਰਹੇ ਨੇ, ਜਿਨ੍ਹਾਂ ਨੇ ਜ਼ਿਆਦਾ ਬਾਲੀਵੁੱਡ I think ਸਾਰੇ ਵਿਊਅਰਸ ਨੂੰ Naagin ਦੇ ਨਾਮ ਤੋਂ ਜਾਣਦੇ ਆ ਜਾਂ ਉਹਨਾਂ ਤੋਂ ਫੇਮਸ ਹੈ।
ਹਾਂਜੀ ਹਾਂਜੀ
ਸੋ ਉਹਨਾਂ ਨਾਲ ਕੰਮ ਕਰਕੇ ਕਿਵੇਂ ਦਾ ਲੱਗਿਆ, because ਤੁਸੀਂ ਫਸਟ ਟਾਈਮ ਸਕਰੀਨ ਸ਼ੇਅਰ ਕੀਤੀ?
ਹਾਂਜੀ, ਸੁਰਭੀ ਉਹ ਵੀ ਪੰਜਾਬ ਤੋਂ ਹੀ ਨੇ ਬੇਸਿਕਲੀ, ਉਹ ਜਲੰਧਰ ਦੇ ਨੇ, ਪੰਜਾਬੀ ਬੋਲਦੇ ਨੇ ਅਤੇ ਅਸੀਂ ਬਸ ਉਹ ਵੀ ਪੰਜਾਬੀ ਤਰ੍ਹਾਂ ਹੀ ਗੱਲਾਂ ਕਰਦੇ ਸੀ, ਜਿਵੇਂ ਪੰਜਾਬੀਆਂ ਨੂੰ ਖਾਣ ਦਾ ਸ਼ੌਂਕ ਹੁੰਦਾ, ਅਸੀਂ ਵੀ, ਸਾਨੂੰ ਵੀ ਹੁੰਦਾ ਸੀ ਕਿ ਲੰਚ 'ਚ ਔਡਰ ਕੀ ਕਰਨਾ, ਅਤੇ ਵਧੀਆ ਸੀਗਾ। ਪਰ ਹਾਂ ਕਿ ਹੌਲੀ ਹੌਲੀ ਸ਼ਾਇਦ ਤੁਹਾਨੂੰ ਲੱਗਦਾ ਕਿ ਪ੍ਰੋਫੈਸ਼ਨਲਿਜ਼ਮ ਅਲੱਗ ਹੈ, ਦੋਸਤੀ ਅਲੱਗ ਹੈ। ਅਸੀਂ ਮਤਲਬ ਬਹੁਤ ਡੈਡੀਕੇਟਿਡ ਸੀਗੇ ਫਿਲਮ ਦੇ ਲਈ, ਸੋ ਅਸੀਂ ਫਿਲਮ ਦੀਆਂ ਹੀ ਗੱਲਾਂ ਕਰਦੇ ਸੀ ਕਿ ਰਿਲੀਜ਼ 'ਤੇ ਐਂ ਕਰਨਾ ਹੈ, ਮਤਲਬ ਆਹ ਸ਼ਾਟ ਐਂ ਦੇਣਾ। ਸੋ ਜਿੰਨਾ ਕੁ ਵੀ ਰਿਸ਼ਤਾ ਸੀਗਾ ਬਹੁਤ ਅੱਛਾ ਸੀਗਾ। ਅਤੇ ਹਾਂ, ਮੈਨੂੰ ਮਤਲਬ ਮੇਰੇ ਮੇਰੀਆਂ ਮਤਲਬ ਮੇਰੇ ਮੰਮਾ ਨੇ ਜਾਂ ਜਿਹੜੀਆਂ ਉਹਨਾਂ ਨੂੰ ਪਤਾ ਹੈ ਕਿ Naagin ਹੈ ਨਾ, ਮੈਨੂੰ ਮੈਂ ਸੀਰੀਅਲ ਨਹੀਂ ਦੇਖਦਾ ਕਦੀ, ਸੋ ਉਹਨਾਂ ਲਈ ਉਹ ਸਟਾਰ ਨੇ। ਅਤੇ ਮੈਨੂੰ ਸਾਰੇ ਕਹਿੰਦੇ ਵੀ ਤੂੰ Naagin ਨਾਲ ਸ਼ੂਟ ਕਰ ਰਿਹਾ, ਮੈਂ ਕਿਹਾ ਕੌਣ Naagin?
ਤਾਂ ਹਾਂ, ਸਾਰਿਆਂ ਨੂੰ ਉਹ ਯਾਦ ਹੈ ਉਹਨਾਂ ਦਾ।
ਮੈਂ ਪੁੱਛਣਾ ਸੀ because ਨਾ ਜ਼ਿਆਦਾ ਡੇਲੀ ਸੋਪਸ ਵਿੱਚ ਮਦਰਸ ਇਨਵੋਲਵ ਹੁੰਦੇ ਆ, ਕਿਉਂਕਿ ਆਬਵੀਅਸਲੀ I think ਉਹਨਾਂ ਲਈ ਨਾ ਇੱਕ ਉਹ entertainment ਫੈਕਟਰ ਹੁੰਦਾ ਕਿ ਅਸੀਂ ਘਰ ਬੈਠੇ ਉਹ ਚੀਜ਼ ਦੇਖੀਏ। ਤਾਂ ਮੈਂ ਤੁਹਾਨੂੰ ਪੁੱਛਣਾ ਸੀ, ਤੁਸੀਂ ਦੱਸ ਹੀ ਦਿੱਤਾ ਕਿ ਤੁਹਾਡੀ ਫੈਮਿਲੀ ਐਕਸਾਈਟਿਡ ਹੈ ਸੁਰਭੀ ਨੂੰ ਦੇਖ ਕੇ।
ਹਾਂਜੀ ਹਾਂਜੀ, ਉਹ ਬਹੁਤ ਉਹਦਾ ਉਹਨਾਂ ਦਾ ਉਹਨਾਂ ਦੇ ਕਈ ਸੀਰੀਅਲਸ ਦੇਖਦੇ ਰਹੇ ਆ ਉਹ।
ਸੋ ਗੁਰਨਾਮ, ਮੈਂ ਇੱਕ ਚੀਜ਼ ਪੁੱਛੂੰਗੀ, ਅ, ਜਿੱਦਾਂ ਆਪਾਂ ਕਹਿੰਦੇ ਆ ਨਾ ਕਿ ਇੱਕ ਆਰਟਿਸਟ ਨੂੰ ਨਾ ਵਿਊਅਰਸ ਨਾਲ ਜੁੜਨ ਜੁੜੇ ਰੱਖਣ ਲਈ ਨਾ ਬਹੁਤ ਕੁਝ ਕਰਨਾ ਪੈਂਦਾ ਹੈ, ਤੁਸੀਂ ਮੰਨਦੇ ਹੋ ਕਿ ਬੈਕ ਟੂ ਬੈਕ ਪ੍ਰੋਜੈਕਟਸ ਲਿਆਉਣਾ is a connection to viewers?
ਹਾਂਜੀ, ਹੁਣ ਇੱਕ ਟਾਈਮ ਹੁੰਦਾ ਸੀਗਾ ਕਿ ਪਹਿਲਾਂ ਸ਼ਾਇਦ ਆਡੀਅੰਸ ਵੇਟ ਮਤਲਬ ਗੈਪ ਪਾਉਣਾ ਬੜਾ ਜ਼ਰੂਰੀ ਸੀਗਾ। ਉਦੋਂ ਹੁੰਦਾ ਸੀ ਕਿ ਜਿਹੜਾ ਜਿੰਨੀ ਜ਼ਿਆਦਾ ਦੇਰ ਬਾਅਦ ਆ ਰਿਹਾ ਉਹਨੂੰ ਉਨਾ ਜ਼ਿਆਦਾ, ਪਰ ਹੁਣ ਮੈਨੂੰ ਲੱਗਦਾ ਕਿ ਦੌਰ ਬਦਲ ਗਿਆ। ਹੁਣ ਸਾਰਿਆਂ ਦੀ ਬੜੀ ਸ਼ਾਰਟ ਮੈਮਰੀ ਹੈ। ਅਸੀਂ ਸਾਰੇ ਸਾਡੇ ਕੋਲ ਪਹਿਲਾਂ ਹੁੰਦਾ ਸੀ ਕਿ cinema was the only one means to enjoy, to entertain somebody, ਪਰ ਹੁਣ ਸਾਡੇ ਕੋਲ ਰੀਲਸ ਨੇ, ਸਾਡੇ ਕੋਲ YouTube ਹੈ, we have Spotify. ਸੋ ਹੁਣ ਮੈਨੂੰ ਲੱਗਦਾ ਕਿ ਜਿੰਨਾ ਜ਼ਿਆਦਾ ਤੁਸੀਂ ਵਿੱਚ ਰਹੋਗੇ ਉਨਾ ਹੀ ਜ਼ਿਆਦਾ ਬੈਟਰ ਹੈ। I think continue continuously ਕੰਮ ਆਉਣਾ ਉਹ ਜ਼ਿਆਦਾ ਵਧੀਆ।
ਬਟ ਤੁਸੀਂ ਕੀ ਬਿਲੀਵ ਕਰਦੇ ਹੋ, ਜਿਵੇਂ ਤੁਸੀਂ ਕਿਹਾ ਕਿ ਕੰਟੀਨਿਊਟੀ ਹੋਣਾ ਜ਼ਰੂਰੀ ਹੈ, ਇੱਕ ਕੰਟੀਨਿਊਟੀ ਦੇ ਵਿੱਚ ਬੈਕ ਟੂ ਬੈਕ ਪ੍ਰੋਜੈਕਟਸ ਕਰਨਾ ਜਾਂ ਚੰਗੇ ਪ੍ਰੋਜੈਕਟਸ ਬੈਕ ਟੂ ਬੈਕ ਕਰਨਾ?
ਚੰਗਾ ਪ੍ਰੋਜੈਕਟ ਪਲਾਨ ਦੇ ਨਾਲ ਹੁੰਦਾ ਜੀ। ਮਤਲਬ ਇਹ ਨਹੀਂ ਗਾ ਕਿ ਮੈਂ ਇੱਕ ਸਾਲ ਵਿਹਲਾ ਬੈਠਾ ਤਾਂ ਹੀ ਚੰਗਾ ਪ੍ਰੋਜੈਕਟ ਪਲਾਨ ਹੋਏਗਾ। ਮਤਲਬ Khadari ਨੂੰ ਵੀ ਡੇ ਵਨ ਤੋਂ ਅਸੀਂ ਸੋਚੀਏ ਤਾਂ ਇਹਨੂੰ ਢਾਈ ਸਾਲ ਲੱਗ ਗਏ ਬਣਦੇ ਬਣਦੇ। ਸੋ ਇੱਕ ਚੰਗਾ ਪ੍ਰੋਜੈਕਟ ਬਣਾਉਣਾ ਅਤੇ ਉਹਨੂੰ ਉਹਦੀ ਚੰਗੀ ਰਿਲੀਜ਼ ਪਲਾਨ ਕਰਨਾ is a good thing. ਅਤੇ ਪਰ ਹਾਂ ਕਿ ਮੈਨੂੰ ਇਹ ਲੱਗਦਾ ਕਿ ਫਿਲਮਾਂ ਜਿਵੇਂ ਵੀ ਹੋਣ, ਫਿਲਮਾਂ ਦੇ ਨਾਲ ਇਨਸਾਫ ਹੋਣਾ ਚਾਹੀਦਾ as a actor, as a part of the movie, being a producer or being a somebody else. ਤੁਸੀਂ ਜੋ ਵੀ ਹੋ, ਪਰ ਜੇ ਤੁਸੀਂ ਫਿਲਮ ਦਾ ਹਿੱਸਾ ਹੋ ਤਾਂ ਉੱਥੇ ਤੁਸੀਂ ਐਂ ਨਾ ਕਰੋ ਕਿ ਯਾਰ ਮੈਂ ਆਹ ਵਾਲਾ ਕੰਮ ਤਾਂ ਨਹੀਂ ਕਰ ਪਾਇਆ ਕਿਉਂਕਿ ਮੈਂ ਉੱਧਰ ਬਿਜ਼ੀ ਸੀ। ਸੋ ਜਿਹੜੀ ਫਿਲਮ 'ਚ ਤੁਸੀਂ ਹੋ ਉੱਥੇ ਤੁਸੀਂ ਹੰਡਰਡ ਪਰਸੈਂਟ ਦਿਓ।
ਆ ਸੋ ਮੈਂ ਇੱਕ ਅਗਰ ਪਰਸਨਲ ਸਵਾਲ ਕਰਾਂ ਤੁਹਾਡੇ ਤੋਂ ਇਸ ਕਿ ਤੁਸੀਂ ਪਰਸਨਲੀ ਕੀ ਫੀਲ ਕਰਦੇ ਹੋ, ਜਿਵੇਂ ਆਪਾਂ ਕਹਿੰਦੇ ਹਾਂ ਕਿ ਖਿਡਾਰੀ ਹੈ, ਬਟ ਜ਼ਿੰਦਗੀ ਦੇ ਖੇਡ ਦੇ ਵਿੱਚ ਤੁਸੀਂ ਅਸਲੀ ਖਿਡਾਰੀ ਕਿਹਨੂੰ ਮੰਨਦੇ ਹੋ, ਮਤਲਬ ਜੋ ਤੁਹਾਡੀ ਡੈਫੀਨੇਸ਼ਨ ਹੈ ਖਿਡਾਰੀ ਦੇ ਲਈ?
ਮੈਨੂੰ ਇਹ ਲੱਗਦਾ ਕਿ ਸਭ ਤੋਂ ਵੱਡਾ ਖਿਡਾਰੀ ਤਾਂ ਸਾਨੂੰ ਖਿਡਾਉਣ ਵਾਲਾ ਪਰਮਾਤਮਾ ਹੈ, ਹੈ ਨਾ? ਉਹਦੀ ਖ ਖੇਡ 'ਚ ਰਜ਼ਾ ਰਾਜ਼ੀ ਰਹਿਣਾ, ਉਹਦੀ ਰਜ਼ਾ 'ਚ ਰਾਜ਼ੀ ਰਹਿਣਾ ਸਭ ਤੋਂ ਵੱਡਾ ਖਿਡਾਰੀ ਮੈਨੂੰ ਲੱਗਦਾ ਉਹ ਹੈ। ਔਰ ਦੂਸਰਾ ਕਿ ਬਹੁਤ ਵਾਰ ਤੁਹਾਨੂੰ ਐਂ ਲੱਗਦਾ ਕਿ ਇਹ ਐਂਡ ਆ ਮੇਰਾ, ਮੇਰਾ ਕੰਮ ਖਤਮ ਹੋਣ ਵਾਲਾ ਹੈ, this is the last thing for me. Last ਕੁਛ ਨਹੀਂ ਹੁੰਦਾ, ਹੈ ਨਾ? ਕਿ ਹਰ ਦਿਨ ਜਿਵੇਂ ਸੂਰਜ ਜਿੰਨਾ ਮਰਜ਼ੀ ਗਹਿਰਾ ਡੁੱਬੇ, ਉਹਨੇ ਅਗਲੇ ਦਿਨ ਉੱਗਣਾ ਹੀ ਹੁੰਦਾ ਹੈ, ਹੈ ਨਾ? ਸੋ ਚੱਲਦੇ ਰਹਿਣਾ ਹੀ ਜ਼ਿੰਦਗੀ ਹੈ। ਜ਼ਿੰਦਗੀ 'ਚ ਤੁਹਾਨੂੰ ਹਰ ਰੋਜ਼ ਸੇਮ ਟਾਈਮ 'ਤੇ ਸੇਮ ਚੀਜ਼ਾਂ ਨਹੀਂ ਮਿਲਣਗੀਆਂ, ਜੋ ਤੁਸੀਂ ਐਕਸਪੈਕਟ ਕਰਦੇ ਹੋ ਉਹ ਨਹੀਂ ਮਿਲੇਗਾ। ਹਰ ਹਰ ਵਾਰ ਜ਼ਿੰਦਗੀ ਆਪਣੀ ਖੇਡ ਹੀ ਖੇਡੇਗੀ। ਸੋ ਤੁਸੀਂ ਉਹਦੇ ਖਿਡਾਰੀ ਹੋ। ਸੋ ਤੁਸੀਂ ਬਸ ਆਪਣੇ ਆਪ ਨੂੰ ਇੱਕ ਖਿਡਾਰੀ ਸਮਝੋ, ਖੇਡ ਨਾ ਸਮਝੋ।
ਗੁਰਨਾਮ, ਤੁਸੀਂ ਕਦੇ ਫੀਲ ਕੀਤਾ ਕਿ ਜਿਵੇਂ ਤੁਸੀਂ ਕਿਹਾ ਕਿ ਹਰ ਕੋਈ ਸੋਚਦਾ ਕਿ ਨਹੀਂ ਬਸ ਮੇਰਾ ਖੇਡ ਇੱਥੇ ਤੱਕ ਸੀ, ਤੁਸੀਂ ਕਦੇ ਲਾਈਫ 'ਚੋਂ ਮੋਮੈਂਟ ਆਇਆ ਕਿ ਤੁਸੀਂ ਸੋਚਿਆ ਹੋਵੇ ਕਿ ਨਹੀਂ ਮੇਰਾ ਖੇਡ ਬਸ ਇੱਥੇ ਤੱਕ ਇੰਨਾ ਕੁ ਸੀ ਬਸ?
ਨਹੀਂ, ਮੈਂ ਨਾ <clears throat> ਮੈਂ ਇੱਕ ਚੀਜ਼ ਹਮੇਸ਼ਾ ਮੰਨ ਕੇ ਚੱਲਦਾ ਕਿ ਮਤਲਬ ਮੈਂ ਜਿਵੇਂ ਕਹਿੰਦੇ ਨਾ ਕਿ ਫੌਜੀ ਦੀ ਗਨ, ਫੌਜੀ ਦੀ ਗਨ 'ਚ ਜਦੋਂ ਤੱਕ ਲਾਸਟ ਫਾਇਰ ਹੁੰਦਾ ਨਾ, ਉਦੋਂ ਤੱਕ ਉਹ ਅਲਾਈਵ ਹੀ ਹੁੰਦਾ ਜੰਗ 'ਚ, ਉਦੋਂ ਤੱਕ ਜੰਗ ਜਾਰੀ ਰਹਿਣੀ ਚਾਹੀਦੀ ਹੈ। ਅਤੇ ਪਰਮਾਤਮਾ ਨੇ ਅਜੇ ਤੱਕ ਉਹ ਪੁਆਇੰਟ ਆਉਣ ਨਹੀਂ ਦਿੱਤਾ ਕਿ ਮੇਰੇ ਕੋਲ ਸਿਰਫ ਲਾਸਟ ਫਾਇਰ ਹੀ ਬਾਕੀ ਹੈ। ਮੈਂ ਹਮੇਸ਼ਾ ਇਹੀ ਹੁੰਦਾ ਕਿ ਮੈਂ ਲਾਸਟ ਤੱਕ ਫਾਈਟ ਕਰੂੰਗਾ, ਭਾਵੇਂ ਉਹ ਕੁਛ ਵੀ ਹੈ, ਭਾਵੇਂ ਉਹ ਮੇਰੀ ਮੇਰਾ ਫੀਲਡ ਹੈ, ਕਿ ਮੈਂ ਜਦ ਤੱਕ ਹਾਰ ਨਹੀਂ ਮੰਨੂਗਾ, ਜਦ ਤੱਕ ਮੈਂ ਹਾਰ ਨਹੀਂ ਜਾਂਦਾ।
ਮੈਂ ਤਾਂ ਹੀ ਮੈਂ ਪਹਿਲਾਂ ਜਦੋਂ ਆਪਾਂ ਤੁਸੀਂ ਆਏ, ਤੁਸੀਂ ਲੇਟ ਆਏ, ਮੈਂ ਤਾਂ ਹੀ ਮੈਂ ਤੁਹਾਨੂੰ ਤਾਂ ਹੀ ਕੰਪਲੀਮੈਂਟ ਦਿੱਤਾ ਕਿ ਮੈਨੂੰ ਨਹੀਂ ਲੱਗਦਾ ਕਿ ਲੇਟ ਆਉਣਾ is a bad point. ਉਹਦੇ 'ਚੋਂ ਪੋਜ਼ੀਟਿਵਿਟੀ ਕਿ ਰੱਬ ਬਸ ਬਿਜ਼ੀ ਰੱਖੇ ਐਂਡ ਉੱਦਾਂ ਹੀ ਲਾਈਫ ਚੱਲਣੀ ਚਾਹੀਦੀ ਹੈ।
ਹਾਂ ਬਿਲਕੁਲ ਜੀ, ਅਸੀਂ ਤਾਂ ਕਲਾਕਾਰ ਤਾਂ ਹਮੇਸ਼ਾ, ਹੁਣ ਕਈ ਵਾਰੀ ਕਈ ਕਹਿੰਦੇ ਯਾਰ ਬੜੇ ਬਿਜ਼ੀ ਆ ਯਾਰ, ਮੈਂ ਕਿਹਾ, ਕਈ ਮੈਨੂੰ ਕਹਿੰਦੇ ਤੁਸੀਂ ਬੜਾ ਮਿਸ ਕਰਦੇ ਹੋਵੋਗੇ ਨੋਰਮਲ ਲਾਈਫ। ਮੈਂ ਕਿਹਾ ਯਾਰ ਮੈਂ ਨਹੀਂ ਮਿਸ ਕਰਦਾ ਨੋਰਮਲ ਲਾਈਫ ਨੂੰ, ਮੈਂ ਆਹ ਲਾਈਫ ਬੜੀ ਮੰਗ ਮੰਗ ਕੇ ਲਈ ਹੈ।
ਸੋ ਆਖਰੀ ਸਵਾਲ, ਆਪਾਂ ਜਿਵੇਂ ਰੀਲਸ ਦੀ ਗੱਲ ਕਰ ਰਹੇ ਸੀ, ਰੀਸੈਂਟਲੀ ਤੁਹਾਡੀ ਤੁਹਾਡਾ ਸਿੰਗਲ ਟਰੈਕ ਇੱਕ ਨੰਬਰ ਬਹੁਤ ਜ਼ਿਆਦਾ ਵਾਇਰਲ ਹੋਇਆ। ਐਕਸਪੈਕਟਡ ਸੀ? Because ਮੈਨੂੰ ਇੱਦਾਂ ਲੱਗਦਾ ਤੁਹਾਡੇ ਗਾਣੇ ਵੈਸੇ ਤਾਂ ਹੁੰਦੇ ਹੀ ਰਹਿੰਦੇ, ਬਟ ਸਿੰਗਲ ਟਰੈਕ ਜਦੋਂ ਇੱਕ ਮਤਲਬ ਚੁਣ ਕੇ ਕੱਢਦੇ ਹੋ ਨਾ, ਜੋ ਮਤਲਬ ਕਹਿਣਾ ਕਿ ਲੋਕਾਂ ਦੇ ਮੂੰਹ 'ਤੇ ਚੜ੍ਹਨ ਵਾਲਾ ਹੁੰਦਾ, ਤਾਂ this is one of the thing and I think two million plus reels ਇਹਨਾਂ 'ਤੇ ਬਣੀ ਹੈ। ਸੋ ਉਹ ਮੂਮੈਂਟ ਕਿੱਦਾਂ ਦਾ ਸੀ?
ਐਕਚੁਅਲੀ ਨਾ ਗਾਣਿਆਂ ਦਾ ਸਾਰਾ ਜੋ ਸਿਸਟਮ ਹੈ ਨਾ, ਜੋ ਗਾਣਿਆਂ ਦਾ ਮੈਥ ਹੈ ਨਾ, ਉਹ ਮੇਰੇ ਕੰਟਰੋਲ 'ਚ ਆ ਚੁੱਕਿਆ ਹੁਣ। ਮੈਂ ਨਹੀਂ ਕਹਿੰਦਾ ਕਿ ਮੈਨੂੰ ਬਹੁਤ ਪਤਾ ਲੱਗ ਗਿਆ, ਪਰ ਜਿਵੇਂ ਮੇਰੇ ਬੱਸ ਜਿਹੇ 'ਚ ਹੁੰਦੇ ਆ ਕਿ ਮੈਂ ਕਿਹੜੇ ਰਾਈਟਰ ਨਾਲ ਗਾਣਾ ਕਰਨਾ ਹੈ, ਕਿਹੜੇ ਮਿਊਜ਼ਿਕ ਡਾਇਰੈਕਟਰ ਨਾਲ ਕੰਮ ਕਰਨਾ ਹੈ, ਕਿੱਦਾਂ ਦਾ ਵੀਡੀਓ ਹੋਏਗਾ, ਕਿਹੜਾ ਟਾਈਮ ਰਿਲੀਜ਼ ਦਾ ਹੋਏਗਾ। ਸ਼ਾਇਦ ਤਾਂ ਮੈਂ I feel more confident in in the field of songs ਜਾਂ ਸਿੰਗਲ ਟਰੈਕਸ। ਅਤੇ ਜਦੋਂ ਗੱਲ ਮਤਲਬ ਤਾਂ ਕਰਕੇ ਗਾਣੇ ਮੈਨੂੰ ਥੋੜ੍ਹੇ ਸੌਖੇ ਲੱਗਣ ਲੱਗ ਗਏ ਹੁਣ। ਇੱਕ ਟਾਈਮ 'ਤੇ ਗਾਣੇ ਬਣਾਉਣਾ ਵੀ ਇੱਕ ਟਾਸਕ ਹੁੰਦਾ ਸੀਗਾ। ਹਾਂ ਹੁਣ ਹੁੰਦਾ ਕਿ ਚਲੋ ਹਾਂ ਚੱਲਣਾ ਨਾ ਚੱਲਣਾ ਸਾਡੇ ਹੱਥ 'ਚ ਹੈ ਹੀ ਨਹੀਂ, ਤਾਂ ਬਸ ਹਾਂ ਹੁਣ ਹੁੰਦਾ ਕਿ ਮੈਂ ਹੰਡਰਡ ਪਰਸੈਂਟ ਐਫਰਟ ਪਾ ਸਕਦਾ। ਫਿਲਮਾਂ 'ਚ ਅਜੇ ਸ਼ਾਇਦ ਉਵੇਂ ਮਾਹੌਲ ਨਹੀਂ ਬਣਾ ਪਾਇਆ ਮੈਂ ਕਿ ਸਭ ਚੀਜ਼ਾਂ ਤੁਹਾਡੇ ਹੱਥ 'ਚ ਨਹੀਂ ਹੁੰਦੀਆਂ। ਤੁਸੀਂ ਅਪ ਮਤਲਬ ਇਹ ਫਿਲਮ ਦਾ ਹੈ ਕਿ ਤਿੰਨ ਸੌ ਬੰਦੇ ਦਾ ਟੀਮ ਵਰਕ ਹੈ, ਉਹਦੇ 'ਚੋਂ ਇੱਕ ਨੇ ਵੀ ਕੁਛ ਗਲਤ ਕੀਤਾ ਤਾਂ ਉਹਦਾ ਇੰਪੈਕਟ ਫਿਲਮ 'ਤੇ ਆਉਂਦਾ ਹੈ ਨਾ। ਸੋ ਬਸ ਮੈਂ ਟਰਾਈ ਕਰ ਰਿਹਾ ਕਿ ਹੁਣ ਫਿਲਮਾਂ ਦਾ ਵੀ ਉਹ ਸਿਸਟਮ ਜਿਹਾ ਬਣ ਜੇ ਕਿ ਚਲੋ ਮੈਂ ਇਨਵੋਲਵ ਰਵਾਂ ਹਰ ਚੀਜ਼ 'ਚ।
ਅਸੀਂ ਵੀ ਇਹੀ ਵਿਸ਼ ਕਰਾਂਗੇ ਕਿ ਉੱਦਾਂ ਹੀ ਤੁਹਾਡੇ ਪੈਰ ਜੰਮਣ ਜਿਵੇਂ ਮਿਊਜ਼ਿਕ ਜੰਮਿਆ ਹੋਇਆ। ਸੋ Khadari ਲਈ ਵਿਊਅਰਸ ਨੂੰ ਜਾਂਦੇ ਜਾਂਦੇ ਕੀ ਕਹੋਗੇ?
ਮੈਂ ਤਾਂ ਇਹੀ ਕਹੂੰਗਾ ਤੁਸੀਂ ਟ੍ਰੇਲਰ ਦੇਖੋ, ਟੀਜ਼ਰ ਦੇਖੋ, ਗਾਣੇ ਸੁਣੋ ਅਤੇ ਇੰਨਾ ਪ੍ਰੋਮਿਸ ਹੈ ਕਿ ਤੁਹਾਨੂੰ ਇਹ ਲੈਟ ਡਾਊਨ ਨਹੀਂ ਕਰੇਗੀ। ਤੁਸੀਂ ਪੈਸੇ ਦੇ ਕੇ ਫਿਲਮ ਦੇਖਣ ਜਾਓਗੇ ਤਾਂ ਤੁਹਾਨੂੰ ਇਹ ਪੈਸਾ ਵਸੂਲ ਲੱਗੇਗੀ। ਅਤੇ ਪਲਾਨ ਬਣਾਓ, it's a family movie. ਤੁਹਾਨੂੰ ਐਂ ਨਹੀਂ ਲੱਗੇਗਾ ਕਿ ਕੋਈ ਡਾਇਲੋਗ ਇੱਦਾਂ ਦਾ ਯਾਰ ਜਿਹੜਾ ਮੇਰੀ ਮਦਰ ਨਾਲ ਨਹੀਂ ਜਾਂ ਮੈਂ ਭੈਣ ਨਾਲ ਜਾਂ ਵਾਈਫ ਨਾਲ ਨਹੀਂ ਬੈਠ ਕੇ ਦੇਖ ਸਕਦਾ। ਕੋਈ ਸੀਨ ਇਹੋ ਜਿਹਾ ਨਹੀਂ ਗਾ ਜਿਹੜਾ ਫੈਮਿਲੀ 'ਚ ਨਹੀਂ ਤੁਸੀਂ ਦੇਖ ਸਕਦੇ। ਇੱਕ ਫੈਮਿਲੀ ਸਟੋਰੀ ਹੈ ਜਿਹਦੇ ਵਿੱਚ ਤੁਹਾਨੂੰ ਐਕਸ਼ਨ ਵੀ ਦੇਖਣ ਨੂੰ ਮਿਲੇਗਾ।
ਸੋ ਐਟ ਲਾਸਟ ਅਗਰ ਫਿਲਮ ਦਾ ਕੋਈ ਗਾਣਾ ਤੁਸੀਂ ਰਿਵੀਲ ਕਰਨਾ ਚਾਹੋ?
ਹੋ ਮੇਰੇ ਲਹਿੰਗੇ ਉੱਤੇ ਸ਼ੀਸ਼ੇ, ਤੂੰ ਵੀ ਲਿਸ਼ਕੇ ਸ਼ੀਸ਼ੇ ਵਾਂਗੂ, ਤੇਰੀ ਕੇਅਰ ਕਰੂੰਗੀ ਬਾਹਲੀ, ਤੈਨੂੰ ਗਹਿਣਿਆਂ ਵਾਂਗੂ ਸਾਂਭੂ। ਬੜੇ ਸਾਕ ਮੈਂ ਪੁੱਠੇ ਮੋੜੇ, ਐਵੇਂ ਨਖਰਾ ਜਿਹਾ ਵਿਖਾ ਕੇ, ਰੋਜ਼ ਵਰਗੀ ਵੇ ਆ ਕੇ ਲੈ ਜਾ ਗੱਡੀਆਂ ਤੇ ਰੋਜ਼ ਲਵਾ ਕੇ, ਜੱਟਾ ਤੇਰੇ ਨਾਲ ਪੋਜ਼ ਬਣਾਉਣੇ, ਤੇਰੇ ਨਾਂ ਦਾ ਚੂੜਾ ਪਾ ਕੇ।
Thank you so much, best wishes ਤੁਹਾਨੂੰ Khadari ਲਈ। ਸੋ ਇਹ ਸੀ ਮੇਰੇ ਨਾਲ Gurnam Bhullar. Khadari film ਆ ਰਹੀ ਹੈ ਨੌਂ ਫਰਵਰੀ ਨੂੰ, ਤੁਸੀਂ ਵੀ ਜ਼ਰੂਰ ਜਾਇਓ ਐਂਡ ਜ਼ਰੂਰ ਸਪੋਰਟ ਕਰਿਓ because different concept ਹੈ। ਉਦੋਂ ਤੱਕ ਦਿਓ ਮੈਨੂੰ ਇਜਾਜ਼ਤ ਤੇ ਦੇਖਦੇ ਰਹੋ daily post Punjabi. Camera person Ramesh ਦੇ ਨਾਲ ਮੈਂ ਜਸਵੀਰ ਕੌਰ।